ਨਮਸਕਾਰ ਦੋਸਤੋ, ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਸ਼ਿਲਾਜੀਤ। ਸੋਸ਼ਲ ਮੀਡੀਆ ਤੇ ਬੜਾ ਛਾਇਆ ਹੋਇਆ ਟੌਪਿਕ ਹੈ। ਹਰ ਬੰਦਾ ਸ਼ਿਲਾਜੀਤ ਨੂੰ ਇਸਤੇਮਾਲ ਕਰਨਾ ਚਾਹੁੰਦਾ ਹੈ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ। ਬਟ ਦਿੱਕਤ ਕੀ ਆ ਕਿ ਟਰਸਟ ਕਿਹਦੇ ਉੱਤੇ ਕਰੀਏ, ਸ਼ਿਲਾਜੀਤ ਕੌਣ ਸਹੀ ਦੇ ਰਿਹਾ, ਕਿੱਥੋਂ ਸ਼ਿਲਾ- ਸ਼ਿਲਾਜੀਤ ਦੀ ਪਹਿਚਾਣ ਹੋ ਸਕਦੀ ਹੈ। ਆਯੁਰਵੇਦ ਦੇ ਵਿੱਚ ਕੁਝ ਸ਼ਿਲਾਜੀਤ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ ਔਰ ਜਿਹੜੀ ਇਹ ਜਾਣਕਾਰੀ ਹੈ, ਇਹ ਤੁਹਾਨੂੰ ਸਹੀ ਔਰ ਗਲਤ ਦੇ ਵਿੱਚ ਡਿਫਰੈਂਸ ਕਰਨ ਲਈ ਮੇਰੇ ਹਿਸਾਬ ਨਾਲ ਸਫੀਸ਼ੀਐਂਟ ਹੈ। ਅੱਜ ਦੀ ਤੁਸੀਂ ਵੀਡੀਓ ਦੇਖ ਲੈਂਦੇ ਆ, ਤੁਹਾਨੂੰ ਪਤਾ ਲੱਗ ਜਾਏਗਾ ਕਿ ਤੁਸੀਂ ਜੋ ਸ਼ਿਲਾਜੀਤ ਕੰਜ਼ਿਊਮ ਕਰ ਰਹੇ ਹੋ, ਉਹ ਸ਼ਿਲਾਜੀਤ ਹੈ ਕਿ ਨਹੀਂ। ਦੋਸਤੋ, ਸ਼ਿਲਾਜੀਤ ਹਿਮਾਲਿਆ ਪਰਬਤੀ ਇਲਾਕੇ ਦੇ ਵਿੱਚੋਂ ਹੁੰਦੀ ਹੈ। ਬੇਸਿਕਲੀ ਇੱਕ ਈਰਾਨ ਵਾਲੀ ਸਾਈਡ ਵੀ ਇੱਕ ਪਹਾੜਾਂ ਦੇ ਵਿੱਚੋਂ ਇੱਕ ਪਦਾਰਥ ਨਿਕਲਦਾ, ਉਹਨੂੰ ਮੋਮੀਆ ਕਹਿੰਦੇ ਆ। ਇਹ ਵੀ ਸ਼ਿਲਾਜੀਤ ਦੀ ਤਰ੍ਹਾਂ ਹੁੰਦਾ, ਲੇਕਿਨ ਇਹ ਸ਼ਿਲਾਜੀਤ ਨਹੀਂ ਹੁੰਦੀ। ਇਹਦਾ ਬੋਟੈਨੀਕਲ ਨੇਮ ਹੈ ਐਸਫੈਲਟਮ ਪੰਜਾਬੀਨਮ। ਦੋਸਤੋ, ਸ਼ਿਲਾਜੀਤ ਦੇ ਨਾਮ ਦੇ ਉੱਤੇ ਇੰਨੀ ਮਿਲਾਵਟ ਹੋ ਰਹੀ ਹੈ ਕਿ ਕੁਝ ਲੋਕ ਲਾਲਚਵਸ਼ ਕੁਝ ਪਹਾੜੀ ਬੰਦਰਾਂ ਦੀ ਕੁਝ ਇੱਕ ਵੈਰਾਈਟੀ ਹੁੰਦੀ ਆ, ਉਹਦੀ ਬਿਸ਼ਠਾ, ਉਹਦੀ ਟਾਇਲਟ ਨੂੰ ਸ਼ਿਲਾਜੀਤ ਕਹਿ ਕੇ ਵੇਚ ਰਹੇ, ਉਹਦੇ ਵਿੱਚ ਕੁਝ ਮਿਲਾ ਕੇ, ਕੈਮੀਕਲ ਮਿਲਾ ਕੇ ਉਹਨੂੰ ਸ਼ਿਲਾਜੀਤ ਦੀ ਤਰ੍ਹਾਂ ਵੇਚ ਰਹੇ ਆ ਔਰ ਲੋਕ ਖਰੀਦ ਵੀ ਰਹੇ ਆ ਔਰ ਖਾ ਵੀ ਰਹੇ। ਸ਼ਿਲਾਜੀਤ ਦੀ ਪਹਿਚਾਨ ਦੇ ਵਾਸਤੇ ਆਯੁਰਵੇਦ ਨੇ ਕੁਝ ਪ੍ਰੀਖਿਆਵਾਂ ਦਿੱਤੀਆਂ, ਟੈਸਟ ਦੱਸੇ ਹੋਏ। ਦੋਸਤੋ, ਅਗਰ ਕਿਸੇ ਕੋਲੇ ਦੇ ਉੱਤੇ, ਅੰਗਾਰੇ ਦੇ ਉੱਤੇ ਸ਼ਿਲਾਜੀਤ ਨੂੰ ਤੁਸੀਂ ਰੱਖੋਗੇ, ਉਹ ਬਿਲਕੁਲ ਅਕੜ ਜਾਏਗੀ, ਟਾਈਟ ਹੋ ਜਾਏਗੀ, ਉਹ ਇੱਕ ਸਟ੍ਰਿਪ ਦੀ ਤਰ੍ਹਾਂ ਬਣ ਜਾਏਗੀ। ਦੋਸਤੋ, ਸ਼ਿਲਾਜੀਤ ਹੈ। ਅਗਰ ਅੰਗਾਰੇ ਦੇ ਉੱਤੇ ਰੱਖ ਕੇ, ਬਲਦੇ ਹੋਏ ਅੰਗਾਰੇ ਦੇ ਉੱਤੇ ਰੱਖ ਕੇ ਤੁਸੀਂ ਦੇਖੋਗੇ, ਉਹਦੇ ਵਿੱਚੋਂ ਧੂੰਆਂ ਨਹੀਂ ਆਏਗਾ। ਤੀਸਰੀ ਗੱਲ, ਅਗਰ ਤਿਨਕੇ ਦੇ ਉੱਤੇ ਥੋੜੀ ਜਿਹੀ ਸ਼ਿਲਾਜੀਤ ਲਗਾ ਕੇ ਕਿਸੇ ਪਾਣੀ ਦੇ ਕਟੋਰੇ ਦੇ ਵਿੱਚ ਪਾਓਗੇ, ਤਾਰਾ ਬਣ ਕੇ ਨੀਚੇ ਬੈਠ ਜਾਏਗੀ, ਗੋਮੂਤਰ ਦੀ ਗੰਧ ਆਏਗੀ, ਸਮੈਲ ਆਏਗੀ। ਇਹ ਸ਼ਿਲਾਜੀਤ ਦੀ ਪਹਿਚਾਣ ਹੈ ਦੱਸੀ ਹੋਈ ਆਯੁਰਵੇਦ ਦੇ। ਸ਼ਿਲਾਜੀਤ ਦੇ ਚਾਰ ਵੈਰਾਈਟੀਜ਼ ਹੈ ਜੋ ਆਯੁਰਵੇਦ ਕਹਿੰਦਾ ਹੈ, ਸਵਰਨ ਹੈ, ਰਜਤ ਹੈ, ਤਾਮਰ ਹੈ, ਲੋਹ। ਅਵੇਲੇਬਲ ਜਿਹੜੀ ਹੁੰਦੀ ਹੈ, ਲੋਹ ਵਾਲੀ ਹੁੰਦੀ ਹੈ, ਉਹ ਕਾਲੇ ਰੰਗ ਦੀ ਹੁੰਦੀ ਹੈ, ਬਾਕੀ ਨਹੀਂ। ਬਹੁਤ ਰੇਅਰ ਮਿਲਦੀ ਹੈ ਸਵਰਨ ਵਾਲੀ। ਸਵਰਨ ਵਾਲੀ ਨੂੰ ਉੱਤਮ ਕੁਆਲਿਟੀ ਦੀ ਮੰਨਿਆ ਗਿਆ। ਆਯੁਰਵੇਦ ਦੇ ਵਿੱਚ ਸ਼ਿਲਾਜੀਤ ਦਾ ਵਰਣਨ ਬਹੁਤ ਗ੍ਰੰਥਾਂ ਦੇ ਵਿੱਚ ਵਧੀਆ ਵਧੀਆ ਦੱਸਿਆ ਗਿਆ। ਚਰਕ ਰਿਸ਼ੀ ਨੇ ਕਿਹਾ ਕਿ ਇਸ ਪ੍ਰਿਥਵੀ ਦੇ ਉੱਤੇ ਕੋਈ ਇਦਾਂ ਦਾ ਸਾਧਿ ਰੋਗ ਨਹੀਂ ਹੈਗਾ ਜਿਹਨੂੰ ਸ਼ਿਲਾਜੀਤ ਨਹੀਂ ਠੀਕ ਕਰ ਸਕਦੀ। ਇਟ ਮੀਨ ਸ਼ਿਲਾਜੀਤ ਬਹੁਤ ਵੰਡਰਫੁਲ ਡਰੱਗ। ਹੁਣ ਗੱਲ ਆਉਂਦੀ ਕਿ ਕਿਹੜੀ ਕਿਹੜੀਆਂ ਪ੍ਰੋਬਲਮਸ ਦੇ ਵਿੱਚ ਸ਼ਿਲਾਜੀਤ ਕੰਮ ਕਰਦੀ ਹੈ। ਦੋਸਤੋ, ਅਸਾਧਿ ਮਧੂਮੇਹ, ਕਿਸੇ ਵੀ ਤਰ੍ਹਾਂ ਦਾ ਜਿਹੜਾ ਡਿਫੀਕਲਟ ਜਿਹੜਾ ਡਾਇਬਟੀਜ਼ ਮਲਾਈਟਿਸ ਹੈ, ਜਿਹੜੀ ਟਰੀਟ ਨਹੀਂ ਹੋ ਰਹੀ, ਬਹੁਤ ਜ਼ਿਆਦਾ ਕ੍ਰੋਨਿਕ ਹੋ ਚੁੱਕਾ ਔਰ ਪੇਸ਼ੈਂਟ ਬਹੁਤ ਪਰੇਸ਼ਾਨ ਹੋ ਚੁੱਕਾ ਉਹਦੇ ਸਿੰਪਟਮਸ ਦੇ ਨਾਲ, ਸ਼ਿਲਾਜੀਤ ਉਹਨੂੰ ਠੀਕ ਕਰ ਸਕਦੀ। ਵਾਤ ਰਕਤ, ਪਥਰੀ, ਮੂਤਰ ਕ੍ਰਿਚ, ਕਸ਼ੈ, ਕੁਸ਼ਠ ਰੋਗ, ਕੰਪਵਾਤ, ਜਰਾ ਔਰ ਮ੍ਰਿਤਿਉ ਜੀਤਨੇ ਵਾਲਾ। ਦੋਸਤੋ, ਪਰਕਿੰਸਨਿਜ਼ਮ ਦੇ ਵਿੱਚ ਬਹੁਤ ਅੱਛਾ ਕੰਮ ਕਰਦੀ ਆ। ਬੋਨਸ ਦੀਆਂ ਪ੍ਰੋਬਲਮ, ਬੋਨ ਮੈਰੋ ਨਾਲ ਰਿਲੇਟਡ ਡਿਸਆਰਡਰ, ਵੀਕਨੈਸ ਹੈ, ਜਨਰਲਾਈਜ਼ਡ ਵੀਕਨੈਸ ਹੈ, ਰਸਾਇਣ ਹੈ, ਬਹੁਤ ਤਗੜਾ ਇਮਿਊਨੋ ਬੂਸਟਰ ਹੈਗਾ। ਜਰਾ ਔਰ ਮ੍ਰਿਤਿਉ ਜੀਤਨੇ ਵਾਲਾ, ਯਾਨੀ ਇਹਨੂੰ ਇੱਥੇ ਤੱਕ ਕਿਹਾ ਗਿਆ ਬੁਢਾਪੇ ਨੂੰ ਔਰ ਮ੍ਰਿਤਿਉ ਨੂੰ, ਜਿਹੜੀ ਸਮੇਂ ਤੋਂ ਪਹਿਲਾਂ ਬੁਢਾਪੇ ਦੇ ਕਰਕੇ ਮ੍ਰਿਤਿਉ ਆ ਰਹੀ, ਉਹਨੂੰ ਹਰ ਲਏਗੀ। ਅੱਛਾ, ਹੁਣ ਆਉਂਦੀ ਹੈ ਗੱਲ ਕਿ ਇਹਦੀ ਮਾਤਰਾ ਕੀ ਹੈ। ਬਹੁਤ ਵੱਡੀ ਕਨਫਿਊਜ਼ਨ ਆ, ਲੋਕ ਇੱਦਾਂ ਕੈਪਸੂਲ ਲੈ ਕੇ ਕਹਿੰਦੇ ਖਾ ਲੈਂਦੇ, ਇੱਕ ਡੱਬੀ ਲੈ ਕੇ ਖਾ ਲੈਂਦੇ, ਉਹ ਸ਼ਿਲਾਜੀਤ ਦਾ ਸੇਵਨ ਹੋ ਗਿਆ। ਨੋ, ਆਯੁਰਵੇਦ ਦੇ ਵਿੱਚ ਤਿੰਨ ਤਰ੍ਹਾਂ ਦੀ ਮਾ ਇਸਤੇਮਾਲ ਕਰਨ ਦੀ ਵਿਧੀ ਦੱਸੀ ਹੋਈ ਆ। ਮਾਤਰਾ ਇੱਕ ਹੈਗੀ ਆ ਪਰ, ਉਹ ਪਰ ਜਿਹੜੀ ਹੈਗੀ ਆ ਉਹ ਹੈਗੀ ਸੱਤ ਵੀਕ, ਮੱਧਿਆ ਹੈਗੀ ਆ ਤਿੰਨ ਵੀਕ, ਅਵਰ ਹੈਗੀ ਆ ਇੱਕ ਹਫਤਾ, ਯਾਨੀ ਇੱਕ ਵੀਕ। ਜਿਹੜੀ ਜਿਹੜੀ ਸੱਤ ਵੀਕ ਵਾਲੀ ਮਾਤਰਾ ਹੈ ਨਾ, ਉਹ ਉਹਨਾਂ ਲੋਕਾਂ ਲਈ ਆ ਜਿਹੜੇ ਅਤੀ ਬਲਸ਼ਾਲੀ ਹੈ, ਜਿਹੜੇ ਜਿਨ੍ਹਾਂ ਦੇ ਵਿੱਚ ਪ੍ਰੋਬਲਮ ਵੀ ਬਹੁਤ ਵੱਡੀ ਆ ਔਰ ਔਰ ਜਿਹੜੇ ਉਹਦਾ ਉਹਨੂੰ ਸਹਿਨ ਕਰ ਸਕਦੇ ਆ, ਜਿਨ੍ਹਾਂ ਦੇ ਵਿੱਚ ਇੰਨਾ ਬਲ ਹੈਗਾ, ਸਰੀਰਕ ਬਲ। ਮੱਧੇ ਵਾਲੀ ਜਿਹਨਾਂ ਦੇ ਵਿੱਚ ਰੋਗ ਵੀ ਮੱਧੇ ਤਰ੍ਹਾਂ ਦਾ, ਜਿਹੜੇ ਅਵਰ ਵਾਲੇ ਆ ਜਿਨ੍ਹਾਂ ਦੇ ਵਿੱਚ ਬਲ ਵੀ ਅਲਪ ਹੀ ਹੈ, ਬਹੁਤ ਥੋੜ੍ਹਾ ਬਲ ਹੈ, ਉਹਨਾਂ ਲਈ ਹੈ। ਹੁਣ ਇਹਦੇ ਵਿੱਚ ਜੋ ਪ੍ਰਾਚੀਨ ਮਾਤਰਾ ਹੈ ਉਹ ਤਾਂ ਬਹੁਤ ਜ਼ਿਆਦਾ, ਲੇਕਿਨ ਲੇਟੈਸਟ ਤੁਹਾਨੂੰ ਦੱਸ ਦਿੰਦੇ, ਇੱਕ ਰੱਤੀ ਤੋਂ ਬਾਰਾਂ ਰੱਤੀ ਤੱਕ ਇਹਨੂੰ ਇਸਤੇਮਾਲ ਕੀਤਾ ਜਾ ਸਕਦਾ। ਦੋਸਤੋ, ਜਦੋਂ ਸ਼ਿਲਾਜੀਤ ਨੂੰ ਇਸਤੇਮਾਲ ਕਰਨਾ ਹੁੰਦਾ ਨਾ, ਉਦੋਂ ਤੁਸੀਂ ਇਹ ਸਮਝ ਲਓ ਇਹਦੀ ਵਿਧੀ ਜੋ ਹੈ, ਇਹਨੂੰ ਸੇਵਨ ਵਿਧੀ ਜੋ ਆਚਾਰੇ ਕਹਿ ਰਹੇ ਆ ਉਹ ਇਸ ਤਰ੍ਹਾਂ ਹੈ ਕਿ ਜਦੋਂ ਸੂਰਯ ਉਦੈ ਹੋ ਗਿਆ, ਸ਼ਿਲਾਜੀਤ ਦੀ ਜੋ ਪ੍ਰਿਸਕ੍ਰਾਈਬਡ ਤੁਹਾਡੇ ਡਾਕਟਰ ਵੱਲੋਂ ਤੁਹਾਡੀ ਅਸੈਸਮੈਂਟ ਤੋਂ ਬਾਅਦ ਮਾਤਰਾ ਹੈ, ਉਹ ਮਾਤਰਾ ਦੁੱਧ ਦੇ ਨਾਲ ਜਾਂ ਸ਼ਹਿਦ ਦੇ ਨਾਲ ਖਾ ਲਓ। ਕੰਜ਼ਿਊਮ ਕਰਨ ਤੋਂ ਬਾਅਦ ਕੁਛ ਨਹੀਂ ਖਾਣਾ। ਉਹ ਜਦੋਂ ਉਹਨੂੰ ਪ- ਉਹ ਪਚ ਗਈ, ਜਦੋਂ ਉਹਦੇ ਤੁਹਾਨੂੰ ਡਕਾਰ ਆਣੇ ਸ਼ੁਰੂ ਹੋ ਗਏ, ਤਾਂ ਜੋ ਅਸਲੀ ਸ਼ਿਲਾਜੀਤ ਹੈ, ਜਦੋਂ ਡਕਾਰ ਆ ਗਿਆ ਉਸ ਤੋਂ ਬਾਅਦ ਤੁਸੀਂ ਚਾਵਲ, ਦੁੱਧ ਔਰ ਜੌਂ ਦਾ ਆਟਾ, ਇਹਨਾਂ ਤੋਂ ਬਣੀ ਕੋਈ ਚੀਜ਼, ਜੌਂ ਦੇ ਆਟੇ ਤੋਂ ਬਣੀ ਰੋਟੀ, ਇਹ ਖਾ ਸਕਦੇ ਹੋ। ਇਹ ਇਸੇ ਤਰ੍ਹਾਂ ਇਸ ਪ੍ਰੋਸੀਜਰ ਨੂੰ ਵਨ ਵੀਕ ਤੱਕ ਕਰਨ ਵਾਲਾ ਜਿਹੜਾ ਜਿਹੜਾ ਹੀਨ ਬਲ ਵਾਲਾ ਉਹਦੇ ਲਈ ਹੈ। ਫਿਰ ਮੱਧਮ ਬਲ ਵਾਲੇ ਲਈ ਤਿੰਨ ਹਫ਼ਤੇ ਆ। ਫਿਰ ਬਹੁਤ ਜਿਹੜੀ ਪਰ ਜਿਹੜੀ ਮਾਤਰਾ ਹੈਗੀ ਆ ਉਹਦੇ ਲਈ ਸੱਤ ਵੀਕ ਹੈ।
ਹੁਣ ਗੱਲ ਆਉਂਦੀ ਹੈ ਕਿ ਉਸ ਦੌਰਾਨ ਬਾਕੀ ਚੀਜ਼ਾਂ ਕਿਉਂ ਨਹੀਂ ਖਾਣੀਆਂ, ਰੋਟੀ ਕਿਉਂ ਨਹੀਂ ਖਾਣੀ, ਘੁੰਮਣਾ ਫਿਰਨਾ, ਘੁੰਮਦੇ ਫਿਰਦੇ ਬਾਜ਼ਾਰ ਦੀਆਂ ਚੀਜ਼ਾਂ ਕਿਉਂ ਨਹੀਂ ਖਾਣੀਆਂ, ਹੋਰ ਵਸਤੂਆਂ ਕਿਉਂ ਨਹੀਂ ਖਾਣੀਆਂ। ਹੁਣ ਵਜ੍ਹਾ ਦੱਸ ਦਿੰਦਾ ਦੋਸਤੋ, ਜਦੋਂ ਰਸਾਇਣ ਦਾ ਸੇਵਨ ਕਰੋਗੇ ਨਾ, ਆਯੁਰਵੇਦ ਦੇ ਵਿੱਚ ਬੜਾ ਕਲੀਅਰ ਲਿਖਿਆ, ਪਹਿਲਾਂ ਤਾਂ ਤੁਹਾਡੇ ਸਰੀਰ ਦੀ ਸ਼ੁੱਧੀ ਹੋਈ ਹੋਣੀ ਚਾਹੀਦੀ, ਬਾਡੀ ਨੂੰ ਡੀਟੌਕਸ ਕੀਤਾ ਹੋਣਾ ਚਾਹੀਦਾ। ਜਦੋਂ ਰਸਾਇਣ ਦਾ ਸੇਵਨ ਕਰਨਾ, ਬਾਕੀ ਚੀਜ਼ਾਂ ਬੰਦ ਕਰ ਦਿਓ, ਸਰੀਰ ਦੇ ਵਿੱਚ ਉਸ ਚੀਜ਼ ਨੂੰ ਪੂਰਾ ਜਿਹਨੂੰ ਆਤਮਸਾਤ ਕਰਨ ਲਈ ਤੁਹਾਨੂੰ ਉਹ ਆਹਾਰ ਤੇ ਵਿਹਾਰ ਨੂੰ ਫੋਲੋ ਕਰਨਾ ਪੈਣਾ, ਫਿਰ ਤੁਸੀਂ ਉਹਦਾ ਹੰਡਰਡ ਪਰਸੈਂਟ ਰਿਜ਼ਲਟ ਦੇਖ ਸਕਦੇ। ਇੱਦਾਂ ਨਹੀਂ ਹੈ ਤੁਰੇ ਜਾਂਦੇ ਸ਼ਿਲਾਜੀਤ ਮੂੰਹ 'ਚ ਪਾਈ ਖਾ ਲਈ, ਚਲੋ ਜੀ ਉਸ ਤੋਂ ਬਾਅਦ ਤੁਸੀਂ ਇੱਦਾਂ ਕਰਦੇ ਆ ਛੋਲੇ ਭਟੂਰੇ ਖਾ ਲੈਂਦੇ ਆ ਜਾਂ ਬਾਕੀ ਚੀਜ਼ਾਂ ਖਾ ਲੈਂਦੇ। ਨੋ, ਇਹ ਚੀਜ਼ਾਂ ਧਿਆਨ ਦੇ ਵਿੱਚ ਰੱਖਣੀਆਂ ਬਹੁਤ ਜ਼ਰੂਰੀ ਹੈ। ਦੋਸਤੋ, ਇਹ ਜਿਹੜੀ ਜਾਣਕਾਰੀ ਹੈ, ਇਹਦੇ ਅਕੋਰਡਿੰਗ ਤੁਸੀਂ ਮਾਰਕੀਟ ਦੇ ਵਿੱਚੋਂ ਜਿਹੜੀ ਵੀ ਸ਼ਿਲਾਜੀਤ ਲੈਂਦੇ ਆ, ਤੁਹਾਨੂੰ ਹੁਣ ਪਹਿਚਾਣ ਕਰਨੀ ਈਜ਼ੀ ਹੋ ਜਾਏਗੀ। ਤੁਸੀਂ ਸ਼ਿਲਾਜੀਤ ਦਾ ਸ਼ਾਸਤਰ ਦੇ ਅਕੋਰਡਿੰਗ ਇਸਤੇਮਾਲ ਕਰਕੇ ਦੇਖੋ, ਤੁਹਾਨੂੰ ਮੈਨੂੰ ਨਹੀਂ ਲੱਗਦਾ ਅਗਰ ਸ਼ਿਲਾਜੀਤ ਨੂੰ ਤੁਸੀਂ ਸ਼ਾਸਤਰ ਦੇ ਅਕੋਰਡਿੰਗ ਇੱਕ ਵਾਰ, ਮੈਂ ਕਹਿੰਦਾ ਸਾਲ ਦੇ ਵਿੱਚ ਇੱਕ ਵਾਰ, ਤਿੰਨ ਹਫ਼ਤੇ ਜਾਂ ਇੱਕ ਹਫ਼ਤਾ ਤੁਸੀਂ ਇਸਤੇਮਾਲ ਕੀਤਾ ਤਾਂ ਤੁਹਾਨੂੰ ਦੁਬਾਰਾ ਕਿਸੇ ਟੌਨਿਕ ਦੀ ਜਾਂ ਕਿਸੇ ਕਿਸੇ ਹੋਰ ਸਪਲੀਮੈਂਟ ਦੀ ਜ਼ਰੂਰਤ ਪਵੇ। ਬਹੁਤ ਜ਼ਬਰਦਸਤ ਸਪਲੀਮੈਂਟ ਹੈ। ਜਦੋਂ ਇਹਨੂੰ ਇਸਤੇਮਾਲ ਕਰੋਗੇ, ਇਹਦਾ ਰਿਜ਼ਲਟ ਦੇਖੋਗੇ ਔਰ ਲਾਈਫ ਲੌਂਗ ਰਿਜ਼ਲਟ ਦੇਖੋਗੇ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ। ਧੰਨਵਾਦ, ਜੈ ਹਿੰਦ।